ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਆਪਾਂ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਦੇ ਉੱਤੇ ਆ, ਫੁੱਲ ਹੈਵੀ ਫਰੰਟ ਬਣਿਆ ਹੋਇਆ ਆ, ਦੁਪੱਟਾ ਪੂਰਾ ਡਿਜ਼ਾਈਨਰ ਬਣਿਆ ਹੋਇਆ ਆ, ਬਹੁਤ ਸੋਹਣਾ ਆਰਟੀਕਲ ਆ। ਸੋਲੋ ਪੀਸ ਆ ਜੀ, ਕਲਰ ਆਪਸ਼ਨਸ ਇਹਦੇ ਵਿੱਚ ਅਵੇਲੇਬਲ ਨਹੀਂ ਹੈਗੀਆਂ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਹ ਵਾਲਾ ਨੈਕਸਟ ਆਰਟੀਕਲ ਆ ਜੀ, ਇਹਦੇ ਵਿੱਚ ਵੀ ਮਹਿੰਦੀ ਕਲਰ ਅਵੇਲੇਬਲ ਆ ਤੇ ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਤੇ ਨੈਕਸਟ ਵਾਲਾ ਪੀਚ, ਡਾਰਕ ਪੀਚ ਕਹਿ ਸਕਦੇ ਆ, ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ। ਫੁੱਲ ਹੈ ਫਰੰਟ ਹੈਵੀ ਬਣਿਆ ਹੋਇਆ ਆ ਤੇ ਦੁਪੱਟਾ ਪੂਰਾ ਹੈਵੀ ਬਣਿਆ ਹੋਇਆ ਆ, ਪੂਰਾ ਵਧੀਆ ਘੇਰਾ ਬਣਿਆ ਹੋਇਆ ਹੈ ਸੂਟ ਦਾ। ਇਹ ਵੀ ਬੜਾ ਸੋਹਣਾ ਆਰਟੀਕਲ ਆ। ਨੈਕਸਟ ਵਾਲਾ ਜਿਹੜਾ ਆਪਣਾ ਆਰਟੀਕਲ ਆ ਜੀ, ਇਹ ਕਰੇਪ ਦੇ ਉੱਤੇ ਆ। ਕਰੇਪ ਦੀ ਸ਼ਰਟ ਰਹੂਗੀ ਤੇ ਕਰੇਪ ਦੀ ਮਤਲਬ ਦੁਪੱਟਾ ਰਹੂਗਾ। ਡਿਜੀਟਲ ਪ੍ਰਿੰਟਿੰਗ ਆ, ਪ੍ਰਿੰਟਿੰਗ ਨੂੰ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਆ। ਬੜਾ ਸੋਹਣਾ ਆਰਟੀਕਲ ਆ। ਜਿਹੜੀਆਂ ਮੇਰੀਆਂ ਭੈਣਾਂ ਲੌਂਗ ਸ਼ਰਟ ਪਾਉਣ ਦੀਆਂ ਸ਼ੌਕੀਨ ਨੇ, ਉਹਨਾਂ ਦੇ ਲਈ ਆਰਟੀਕਲ ਬੈਸਟ ਆ, ਕਿਉਂਕਿ ਇਹਦੀ ਸ਼ਰਟ ਬਹੁਤ ਲੌਂਗ ਬਣਦੀ ਆ। ਜਿਹੜਾ ਨੈਕਸਟ ਵਾਲਾ ਆਰਟੀਕਲ ਆ ਜੀ, ਇਹ ਵੀ ਸੋਲੋ ਪੀਸ ਆਪਣੇ ਕੋਲ ਸੋਲੋ ਕਲਰ ਅਵੇਲੇਬਲ ਆ। ਬੜਾ ਸੋਹਣਾ ਵਰਕ ਹੋਇਆ, ਔਰਗੈਂਜਾ ਹੋਇਆ ਹੋਇਆ, ਬਨਾਰਸੀ ਔਰਗੈਂਜਾ ਲੱਗਿਆ ਹੋਇਆ ਆ, ਵਾਟਰ ਵਰਕ ਆ, ਦੁਪੱਟਾ ਫੋਰ ਸਾਈਡ ਲੇਸਿੰਗ ਦੇ ਨਾਲ ਡਿਜ਼ਾਈਨ ਹੋਇਆ ਹੋਇਆ। ਇਹ ਵਾਲਾ ਨੈਕਸਟ ਆਰਟੀਕਲ ਆ ਜੀ, ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨਸ ਬਹੁਤ ਸਾਰੀਆਂ ਅਵੇਲੇਬਲ ਨੇ। ਨੈਕ ਬਣੀ ਹੋਈ ਆ, ਘੇਰਾ ਬਣਿਆ ਹੋਇਆ, ਬਾਟਮ ਦੇ ਉੱਤੇ ਵਰਕ ਆ ਤੇ ਦੁਪੱਟਾ ਫੋਰ ਸਾਈਡ ਲੇਸਿੰਗ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਵਿੱਚ ਲਾਈਨਸ ਲੱਗੀਆਂ ਹੋਈਆਂ ਨੇ ਲੇਸਿੰਗ ਦੀਆਂ। ਇਹਦੇ ਵਿੱਚ ਕਲਰ ਆਪਸ਼ਨਸ ਕਾਫੀ ਨੇ ਜੀ। ਇਹ ਵੀ ਸੂਟ ਬੜਾ ਪਿਆਰਾ ਆ ਤੇ ਇਹਦੀ ਰੇਂਜ ਬਹੁਤ ਜ਼ਿਆਦਾ ਜੈਨੂਅਨ ਆ ਜੀ ਸੂਟ ਦੀ। ਇਹ ਵਾਲਾ ਸਿੰਗਲ ਪੀਸ ਆ ਜੀ, ਇਹਦੇ ਵਿੱਚ ਕਲਰ ਆਪਸ਼ਨਸ ਹੈ ਨਹੀਂ। ਸਲੀਵਸ ਵਰਕ ਆ, ਬਾਟਮ ਵਰਕ ਆ, ਕੰਟਰਾਸਟ ਬਹੁਤ ਪਿਆਰਾ ਆ, ਹੈਵੀ ਆ ਪੂਰਾ ਸੂਟ। ਦੁਪੱਟਾ ਵੀ ਬਹੁਤ ਸੋਹਣਾ ਹੈਵੀ ਬਣਿਆ ਹੋਇਆ, ਫੁੱਲ ਹੈਂਡ ਵਰਕ ਦਾ ਆਰਟੀਕਲ ਆ ਜੀ ਤੇ ਬੜਾ ਸੋਹਣਾ ਸੈਲੀਬ੍ਰਿਟੀ ਆਰਟੀਕਲ ਆ ਜੀ, ਬੜਾ ਹੀ ਪਿਆਰਾ ਬਣਿਆ ਹੋਇਆ, ਨੈਕ ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਵਾਲਾ ਕਲਰਸ ਆਪਣੇ ਕੋਲ ਹੈਗੇ ਨੇ, ਡਾਰਕ ਕਲਰ ਦਾ ਆਰਟੀਕਲ ਆ। ਇਹਦੇ ਵਿੱਚ ਚਾਰ ਪੰਜ ਕਲਰਸ ਅਵੇਲੇਬਲ ਨੇ, ਸਾਰੇ ਡਾਰਕ ਹੀ ਨੇ ਜੀ। ਇਹ ਵੀ ਫੁੱਲ ਹੈਂਡ ਵਰਕ ਦਾ ਆਰਟੀਕਲ ਆ, ਨੈਕ ਡਿਜ਼ਾਈਨ, ਘੇਰਾ ਬੜਾ ਸੋਹਣਾ ਡਿਜ਼ਾਈਨ ਹੋਇਆ ਹੋਇਆ ਜੀ ਸੂਟ ਦਾ, ਹੈਵੀ ਡਿਜ਼ਾਈਨਿੰਗ ਆ ਤੇ ਫਰੰਟ ਪੂਰਾ ਹੈਵੀ ਬਣਿਆ ਹੋਇਆ ਤੇ ਜਿਹੜਾ ਦੁਪੱਟਾ ਆ, ਉਹਦੇ two side proper hand work ਹੋਇਆ ਹੋਇਆ ਆ ਤੇ ਵਿੱਚ ਬੂਟੀ ਬਣੀ ਹੋਈ ਆ। ਸਾਰੇ ਕਲਰਸ ਇਹਦੇ ਵਿੱਚ ਡਾਰਕ ਨੇ। ਜਿਹੜਾ ਆਪਣਾ ਨੈਕਸਟ ਵਾਲਾ ਆਰਟੀਕਲ ਆ ਜੀ, ਇਹ ਸੋਲੋ ਪੀਸ ਆ ਜੀ, ਸੋਲੋ ਕਲਰ ਆ ਤੇ ਸੋਲੋ ਡਿਜ਼ਾਈਨ ਅਵੇਲੇਬਲ ਆ। ਸਲੀਵਸ ਹੈਵੀ ਬਣੀਆਂ ਹੋਈਆਂ ਨੇ, ਫਰੰਟ ਹੈਵੀ ਬਣਿਆ ਹੋਇਆ, ਨੈਕ ਬੜੀ ਸੋਹਣੀ ਡਿਜ਼ਾਈਨ ਹੋਈ ਹੋਈ ਆ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੋਈ ਆ ਸੂਟ ਦੀ। ਚਿਨੌਨ ਦਾ ਦੁਪੱਟਾ ਲੱਗਿਆ ਹੋਇਆ, ਫੋਰ ਸਾਈਡ ਦੁਪੱਟੇ ਦੇ ਉੱਤੇ ਲੇਸਿੰਗ ਲੱਗੀ ਹੋਈ ਆ। ਇਹ ਵਾਲਾ ਆਪਣਾ ਪੇਸਟਲ ਕਲਰਸ ਦਾ ਆਰਟੀਕਲ ਆ ਜੀ। ਇਹਦੇ ਵਿੱਚ ਜਿੰਨੇ ਵੀ ਕਲਰ ਨੇ, ਸਾਰੇ ਪੇਸਟਲ ਕਲਰਸ ਅਵੇਲੇਬਲ ਨੇ। ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ ਆ, ਗਲਾਸ ਟਿਸ਼ੂ ਦਾ ਆਰਟੀਕਲ ਆ ਜੀ ਤੇ ਦੁਪੱਟਾ ਬੜਾ ਸੋਹਣਾ ਬਿਆਨਾ ਬਣਿਆ, ਸੋਬਰ ਜਿਹਾ ਆਰਟੀਕਲ ਆ। ਦੇਖੋ, ਫਿਨਿਸ਼ਿੰਗ ਬਹੁਤ ਆ ਕਢਾਈ ਦੀ ਤੇ ਸਾਰਾ ਸੀਕੁਐਂਸ ਵਰਕ ਹੋਇਆ ਹੋਇਆ ਆ। ਰੇਂਜ ਵੀ ਬਹੁਤ ਸੋਹਣੀ ਆ ਸੂਟ ਦੀ। ਸੂਟ ਦੀ ਕੁਆਲਿਟੀ ਦੇ ਅਨੁਸਾਰ ਸੂਟ ਦੀ ਰੇਂਜ ਬੜੀ ਜੈਨੂਅਨ ਜੀ ਆ। ਤੇ ਇਹ ਵਾਲਾ ਆਰਟੀਕਲ ਗਲਾਸ ਟਿਸ਼ੂ ਦਾ ਆਰਟੀਕਲ ਆ ਜੀ, ਪੂਰਾ ਪ੍ਰੋਪਰ ਹੈਂਡ ਵਰਕ ਦਾ ਬਣਿਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ। ਬਾਟਮ ਇਹਦੇ ਨਾਲ ਸਿੰਪਲ ਆਊਗੀ ਜੀ, ਸਿਰਫ ਉਹਦਾ ਪਲੇਨ ਬਾਟਮ ਆਊਗੀ। ਕਲਰਸ ਬਹੁਤ ਸਾਰੇ ਅਵੇਲੇਬਲ ਨੇ ਤੇ ਦੁਪੱਟਾ ਫੋਰ ਸਾਈਡ ਲੇਸਿੰਗ ਦੇ ਨਾਲ ਡਿਜ਼ਾਈਨ ਹੋਇਆ ਹੋਇਆ। Thank you.